ਹਾਂ, ਲਿਆ ਪੁੱਤਰ ਨਮਕ ਲਿਆ, ਇਹ ਛਿੱਲੇ ਗਏ ਸਾਰੇ, ਲਾ ਦਈਏ ਨਮਕ ਇਹਨਾਂ ਨੂੰ।
ਹਾਂਜੀ ਹਾਂਜੀ ਮੰਮੀ, ਆ ਲੈ ਆਈ ਮੈਂ ਨਮਕ।
ਚੱਲ ਲਿਆ ਫਿਰ ਲੈ।
ਤੇ ਮੰਮੀ, ਕਰੇਲੇ ਫੇਰ ਨਾ ਕੋੜੇ ਬਣ ਜਾਣ ਅੱਗੇ। ਦੋ
ਉਹ ਮੈਂ ਬਣਾਉਣੀ ਆ, ਕੁਛ ਨਹੀਂ, ਕੋਈ ਨਹੀਂ ਕੋਲੇ ਕੋੜੇ ਬਣਦੇ।
ਦੋ ਤਿੰਨ ਵਾਰ ਕੋੜੇ ਬਣੇ, ਪਾਪਾ ਖਾਂਦੇ ਨਹੀਂ।
ਹਾਂ,
ਪਾਪਾ ਕਹਿੰਦੇ ਕਿ ਨਹੀਂ, ਕੋੜੇ ਬੜੇ, ਤੁਸੀਂ ਬਣਾਇਆ ਹੀ ਨਾ ਕਰੋ।
ਨਹੀਂ, ਮੈਂ ਬਣਾਉਣੀ ਆ।
ਮੈਂ ਤੇ ਸਗੋਂ ਇਹਨਾਂ ਨੂੰ ਨਮਕ ਵੀ ਲਗਾ ਕੇ ਰੱਖਿਆ, ਉਬਾਲਿਆ ਵੀ, ਹਲਦੀ ਵੀ ਪਾ ਕੇ ਉਬਾਲੀ, ਪਰ ਫੇਰ ਵੀ ਕੋੜੇ ਹੀ ਬਣਦੇ। ਪਰ ਕੋੜੇ ਕੋੜੇ ਥੋੜੇ ਜਿਹੇ ਸਵਾਦ ਤੇ ਲੱਗਦੇ ਹੀ ਆ ਨਾ।
ਸਵਾਦ ਲੱਗਦੇ, ਕੌੜਪਨ ਹੋਵੇ ਫੇਰ ਹੀ ਅੰਦਰ ਦੀ ਜਿਹੜੀ ਪ੍ਰੋਬਲਮ ਹੈ ਠੀਕ ਹੁੰਦੀ ਹੈ। ਇਹ ਕੌੜੇ ਹੀ ਵੈਸੇ ਖਾਣੇ ਚਾਹੀਦੇ।
ਅੱਛਾ।
ਕਈ ਲੋਕ ਤਾਂ ਛਿਲਕਾ ਉਤਾਰਦੇ ਹੀ ਨਹੀਂ।
ਮੈਂ ਵੀ ਸੁਣਿਆ ਸੀ। ਹਾਂਜੀ ਮੰਮੀ, ਮੈਂ ਵੀ ਸੁਣਿਆ ਸੀਗਾ ਕਿ ਜੇ ਆਪਾਂ ਕਰੇਲੇ ਖਾਣੇ ਆ ਨਾ, ਉਹ ਕੋੜੇ ਹੋਣੇ ਚਾਹੀਦੇ ਆ, ਤਾਂ ਹੀ ਜਿਹੜੀਆਂ ਸਾਡੀਆਂ ਪ੍ਰੋਬਲਮਸ ਆ ਨਾ ਕਈ, ਉਹ ਇਹਨਾਂ ਹੀਲ ਹੁੰਦੀਆਂ ਵਾ।
ਹਾਂ ਹਾਂ, ਉਹ ਤੇ ਹੈ ਹੀ। ਇਹਦੇ ਨਾਲ ਹੀ ਹੁੰਦੀ ਹੈ।
ਤੇ ਮੈਂ ਨਾ ਇੱਕ ਵੀਡੀਓ ਵੇਖੀ ਸੀ ਮੰਮੀ, ਉਹ ਨਾ ਕਰੇਲੇ ਨੂੰ ਗ੍ਰਾਈਂਡ ਕਰਕੇ ਨਾ ਪਰਾਤ 'ਚ ਪਾ ਕੇ ਉਹਦੇ ਉੱਤੇ ਇਤਨਾ ਚੱਲਣ ਦੇ ਸੀ, ਤੇ ਉਹ ਕਹਿੰਦੇ ਸੀਗੇ ਕਿ ਕੋੜ ਤੁਹਾਡੇ ਮੂੰਹ 'ਚ ਆਂਦੀ ਤੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਉਹ ਵੀ ਸਹੀ ਹੋ ਜਾਂਦੀ ਆ।
ਕੀ? ਹਾਂ ਪਾ ਹੋ ਜਾਂਦੀ, ਬੜੀ ਹੁੰਦੀ ਹੈ। ਸਾਡੇ ਇਹਨਾਂ ਦੀ ਕਜ਼ਨ ਸੀ ਤੇ ਮੈਂ ਉਹ ਮਤਲਬ ਇਸ ਤਰ੍ਹਾਂ ਹੀ ਕਰਦੀ ਸੀ। ਉਹ ਤੇ ਆਪਣੇ ਘਰੋਂ ਫਰਿੱਜ ਚੋਂ ਕਰੇਲੇ ਮੁੱਕਣ ਹੀ ਨਹੀਂ ਸੀ ਦਿੰਦੀ। ਐਡਾ ਬੋਲ ਹਰ ਵੇਲੇ ਭਰ ਕੇ ਹੀ ਰੱਖਣਾ, ਕਦੀ ਕਿਸੇ ਤਰ੍ਹਾਂ ਦੇ, ਕਦੇ ਰੋਜ਼ ਉਹਨੇ ਖਾਣੇ 'ਚ ਦੇਣੇ ਹੀ ਦੇਣੇ ਨਾਲ।
ਉਹੀ ਮੰਮੀ ਨਾ, ਇੱਕ ਸਬਜ਼ੀ ਤੇ ਕਿੰਨੇ ਫਾਇਦੇ।
ਹਾਂ,
ਇਹਨਾਂ ਨੂੰ ਆਪਾਂ ਥੈਰੇਪੀ ਲਈ ਵੀ ਯੂਜ਼ ਕਰ ਸਕਦੇ ਹਾਂ, ਖਾਣ ਪੀਣ ਲਈ ਵੀ ਯੂਜ਼ ਕਰ ਸਕਦੇ ਹਾਂ।
ਤੇ ਹੋਰ ਉਸ ਤਰ੍ਹਾਂ ਤੇ ਵੈਸੇ ਵੀ ਇਹ ਲੈਣ ਜਾਓ ਨਾ, ਮੋਟੇ ਮੋਟੇ ਲੰਬੇ ਨਹੀਂ ਲੈਣੇ ਚਾਹੀਦੇ। ਉਹ 'ਚ ਬੀ ਹੁੰਦੇ ਮੋਟੇ, ਉਹ ਜ਼ਿਆਦਾ ਕੌੜੇ ਬਣਦੇ।
ਹਾਂਜੀ।
ਛੋਟੇ ਛੋਟੇ ਲੈਣੇ ਚਾਹੀਦੇ, ਨਰਮ ਨਰਮ ਲੈਣੇ ਚਾਹੀਦੇ। ਇਹ ਤੇ ਦੇਖ ਲੈ, ਬੀ ਇੱਕ ਚੋਂ ਨਹੀਂ ਕੱਢਿਆ, ਸਾਰੇ ਇੰਨੇ ਫਸਟ ਕਲਾਸ ਹੈ ਵੀ ਕਿੱਥੇ ਇੰਨੇ ਪਤਲੇ ਵੀ, ਬਹੁਤ ਨਰਮ ਹੈ, ਬਹੁਤ ਨਰਮ ਹੈ।
ਹਾਂਜੀ ਮੰਮੀ, ਹਾਰਡ ਵੀ ਨਹੀਂ ਹੈਗੇ।
ਕਈ ਲੋਕ ਤੇ ਇਹਨਾਂ ਨੂੰ ਨਾ ਇਸ ਤਰ੍ਹਾਂ ਧੋ ਕੇ ਮਿਕਸੀ ਗ੍ਰਾਈਂਡ ਕਰਕੇ ਇਹਦਾ ਜੂਸ ਪੀਂਦੇ।
ਅੱਛਾ।
ਹਾਂ, ਤੇਰੇ ਪਾਪਾ ਵੀ ਪੀਂਦੇ ਹੁੰਦੇ ਸੀ।
ਓਕੇ।
ਦੂਜੇ ਚੌਥੇ ਦਿਨ ਮੈंने ਇੱਕ ਕਰੇਲੇ ਦਾ ਜੂਸ ਬਣਾ ਦੇ ਤੇ ਉਹਨਾਂ ਨੂੰ ਛਾਣ ਕੇ ਤੇ ਪਿਲਾ ਦੇਣਾ ਉਹਨਾਂ ਨੂੰ।
ਚਲੋ ਮੰਮੀ, ਕਰੇਲੇ ਤੇ ਤੁਸੀਂ ਬਣਾਉਣ ਲੱਗੇ ਜੇ, ਹੁਣ ਵੇਖਿਓ ਪੰਗਾ ਕਿੰਨਾ ਪੈਂਦਾ। ਆਪਾਂ ਤਿੰਨਾਂ ਨੇ ਤੇ ਖਾ ਲੈਣੇ ਆ, ਨਾ ਹੀ ਖਾਣੇ ਇਹਨਾਂ ਨੇ ਤੇ ਨਾ ਹੀ ਖਾਣੇ ਡੀਕੇ ਨੇ। ਉਹਨਾਂ ਨੇ ਕਹਿਣਾ ਵਾ ਕਿ ਮੈਨੂੰ ਤੁਸੀਂ ਵੱਖਰਾ ਕੁਝ ਬਣਾ ਕੇ ਦਿਓ।
ਉਹ ਕੁਛ ਨਹੀਂ ਹੁੰਦਾ, ਬੜੇ ਸਵਾਦ ਬਣਨੇ ਹੀ ਹੈ।
ਉਹ ਮੈਨੂੰ ਤੇ ਪਤਾ ਵਾ।
ਬਹੁਤੀ ਗੱਲ ਹੈ, ਦਾਲ ਸ਼ਾਲ ਨਾਲ ਬਣਾ ਲੈ ਜਦ।
ਉਹ ਦਾਲ ਵੀ ਕਿਹੜਾ ਮੰਮੀ ਉਹ ਖਾਂਦੇ ਆ, ਤੁਹਾਨੂੰ ਕਿਹੜਾ ਨਹੀਂ ਪਤਾ, ਉਹਨਾਂ ਦੀਆਂ ਤੇ ਵੱਖਰੀਆਂ ਹੀ ਡਿਮਾਂਡਸ ਹੁੰਦੀਆਂ ਵਾ।
ਆਹੋ, ਉਹ ਤੇ ਹੈ। ਨਹੀਂ ਤੇ ਉਹ ਕਰ ਲੈ ਹੈ, ਦਹੀਂ ਚ ਪਕੌੜੀਆਂ ਨਾਲ ਪਾ ਲੈ, ਗੱਲ ਖਤਮ।
ਆਪਾਂ ਤੇ ਖਾ ਲਾਂਗੇ, ਚਲੋ ਕੋਈ ਗੱਲ ਨਹੀਂ, ਉਹਨਾਂ ਵਾਸਤੇ ਮੈਂ ਕੋਈ ਪਾਸਤਾ ਵਗੈਰਾ ਬਣਾ ਲਾਂਗੀ।
ਹਾਂ ਆਹੋ, ਕੁਛ ਹੋਰ ਬਣਾ ਲੈ।
ਉਹਨਾਂ ਨੂੰ ਵੀ ਤੇ ਕੁਝ ਖਵਾਉਣਾ ਤੇ ਹੈਗਾ ਹੀ ਆ ਨਾ।
ਇਹ ਤੇ ਹੈ ਹੀ ਹੈ।
ਚਲੋ ਲਿਆਓ, ਮੈਂ ਵੀ ਕਰਦੀ ਹਾਂ ਨਾਲ ਤੁਹਾਡੇ।
ਹਾਂ, ਇਹ ਨਾਲ ਨਾਲ ਲੱਗੀ ਜਾਣਗੇ, ਇਹ ਥੋੜ੍ਹੀ ਦੇਰ ਅਸੀਂ ਰੱਖ ਦਿਆਂਗੇ, ਇਹਦੀ ਆਪੇ ਕੁੜੱਤਣ ਨਿਕਲ ਜਾਣੀ।
ਇਸ ਤਰ੍ਹਾਂ ਹੀ ਰੱਖ ਦੇਵਾਂਗੇ ਨਾ ਮੰਮੀ, ਢੱਕ ਕੇ?
ਹਾਂ, ਇਸ ਤਰ੍ਹਾਂ ਹੀ ਰੱਖਦੇ ਨੇ, ਢੱਕ ਕੇ ਰੱਖ ਦਿਓ ਇਸ ਤਰ੍ਹਾਂ।
ਤੇ ਫਿਰ ਆਪੇ ਜਿਹੜਾ ਵਿੱਚ।
ਉਹ ਪਾਣੀ ਕੌੜਾ ਨਿਕਲ ਜਾਂਦਾ ਨਾ ਇਹਨਾਂ ਦਾ। ਥੱਲੇ ਪਲੇਟ ਕੋਈ ਰੱਖ ਲੈ, ਇਹਦੇ ਵਿੱਚ ਹੀ ਨਾ ਵਗਣ ਸ਼ੁਰੂ ਹੋ ਜਾਵੇ।
ਠੀਕ ਹੈ ਮੰਮੀ। ਦੱਸ, ਪਾਇਲ ਨੇ ਕਿੰਨਾ ਸੋਫਾ ਅੱਗੇ ਕਰਤਾ ਵਾ, ਸਾਰੀ ਨਾ ਮੈਨੇਜਮੈਂਟ ਖਰਾਬ ਹੋ ਜਾਂਦੀ ਇਸ ਤਰ੍ਹਾਂ। ਹਾਂ ਦੇ ਹੁਣ ਆ ਵੀ ਸਾਰਾ ਸੈੱਟ ਕਰਨਾ ਪੈਣਾ, ਹੁਣ ਮੇਰੀ ਇਕੱਲੀ ਕੋ ਤੇ ਹੋਣਾ ਨਹੀਂ ਆ। ਕਿੰਨੀ ਇੱਥੇ ਵੀ ਡਸਟਿੰਗ ਹੋਣ ਵਾਲੀ ਆ, ਐਂ ਕਰ ਲੈਂਦੀ ਆ। ਚੁੰਨੀਆਂ ਵੀ ਉੱਥੇ ਪਈਆਂ ਵਾਂ, ਚੁੱਕੀਆਂ ਹੀ ਨਹੀਂ ਆ। ਆ ਵੇ ਕਾਸ਼ਵੀ ਵੀ ਨਾ ਸਵਿੰਗ ਇਹਦਾ ਲੈ ਤੇ ਆਂਦਾ ਵਾ ਤੇ ਇਹਨੇ ਇੱਥੇ ਹੀ ਲਾਤਾ। ਦੱਸ, ਸਵਿੰਗ ਕੋਈ ਇੱਥੇ ਲਾਉਣ ਵਾਲੀ ਜਗ੍ਹਾ ਵਾ?
ਮੰਮੀ ਦਾ ਫੋਨ ਵੱਜਣ ਦਿਆ ਵਾ। ਮੰਮੀ ਤੇ ਕਰੇਲੇ ਛਿੱਲਣ ਦੇ, ਮੈਂ ਹੀ ਵੇਖ ਲੈਣੀ ਕਿਹਦਾ ਫੋਨ ਆ। ਚਾਚੀ ਜੀ ਦਾ ਫੋਨ। ਹੈਲੋ, ਹਾਂਜੀ ਚਾਚੀ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ, ਗਰਮੀ ਤੇ ਸੱਚੀ ਆ ਬਹੁਤ ਪੈਂਦੀ ਆ, ਗਰਮੀ ਦਾ ਤੇ ਕਹਿ ਹੀ ਨਹੀਂ ਨਾ ਸਕਦੇ ਆਪਾਂ। ਤੇ ਤੁਸੀਂ ਆਪਣਾ ਧਿਆਨ ਰੱਖਣ ਦੇ ਜੇ ਨਾ ਗਰਮੀ ਦੇ ਵਿੱਚ, ਤੁਹਾਨੂੰ ਪਤਾ ਗਰਮੀ ਕਿੰਨੀ ਆ। ਨਿੰਬੂ ਪਾਣੀ ਵਗੈਰਾ ਲਿਆ ਕਰੋ ਤੇ ਨਾਲੇ ਬਾਹਰ ਨਾ ਨਿਕਲਿਆ ਕਰੋ ਜ਼ਿਆਦਾ। ਗਰਮੀ ਬੜੀ, ਕਹਿੰਦੇ ਕਿ ਬਾਰਾਂ ਤੋਂ ਲੈ ਕੇ ਛੇ ਵਜੇ ਤੱਕ ਲੂ ਲੱਗਣ ਦਾ ਡਰ ਹੁੰਦਾ ਵਾ। ਮੰਮੀ, ਮੰਮੀ ਨਾ ਅੰਦਰ, ਅੱਜ ਤੁਹਾਨੂੰ ਪਤਾ ਤੁਹਾਡੇ ਫੇਵਰੇਟ ਕਰੇਲੇ ਬਣੇ ਜੇ। ਮੰਮੀ ਨਾਲ ਨਾ ਮੈਂ ਤੁਹਾਡੀ ਗੱਲ ਕਰਾ ਦਿੰਨੀ ਆ। ਮੰਮੀ
ਹਾਂਜੀ ਹਾਂਜੀ ਕਿਰਨ,
ਆ ਹੀ ਗਏ ਲੋ। ਚਾਚੀ ਜੀ ਦਾ ਫੋਨ ਆਇਆ। ਹੈਲੋ ਮੰਮੀ, ਹੈਲੋ ਫੜੋ ਫੋਨ।
ਲਿਆ ਪੁੱਤ ਗੱਲ ਕਰਾ।
ਹਾਂਜੀ।
ਹੈਲੋ।
ਹੈਲੋ।
ਹੈਲੋ ਰਾਜ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਕੀ ਹਾਲ ਹੈ? ਠੀਕ ਹੈ?
ਹਾਂਜੀ ਵਧੀਆ।
ਬੜੇ ਦਿਨਾਂ ਬਾਅਦ ਯਾਦ ਕੀਤਾ ਈ।
ਬਸ ਇਸ ਤਰ੍ਹਾਂ ਹੀ ਕਰ ਲਿਆ। ਮੈਂ ਨਾ ਅੰਮ੍ਰਿਤਸਰ ਆਈ ਹੋਈ ਹਾਂ।
ਹੋਰ? ਅੱਛਾ, ਕਦੋਂ ਦੀ?
ਮੈਂ ਦੋ ਦਿਨ ਹੋ ਗਏ ਜੇ ਅੰਮ੍ਰਿਤਸਰ ਆਈ ਹਾਂ।
ਤੇ ਤੂੰ ਦੱਸਿਆ ਹੀ ਨਹੀਂ।
ਉਹ ਅਮਨਦੀਪ ਹੋਸਪਿਟਲ ਨਾ ਮੇਰੀ ਸਹੇਲੀ ਦੀ ਮਾਂ ਭਰਤੀ ਹੈ।
ਅੱਛਾ।
ਆ ਜਿਹੜੀ ਮੇਰੀ ਭੈਣ ਨਹੀਂ ਬਣੀ ਸਹੇਲੀ, ਉਹਦੀ ਮਾਂ ਭਰਤੀ ਹੈ ਤੇ ਉਹ ਆਂਦੀ ਸੀ, ਦੀਦੀ ਤੁਸੀਂ ਵੀ ਦੋ ਦਿਨ ਆ ਕੇ ਰਹੋ, ਮੈਂ ਘਰ ਰੈਸਟ ਕਰ ਆਵਾਂ, ਤੇ ਮੈਂ ਉੱਥੇ ਆਈ ਹਾਂ।
ਹਾਂ ਹਾਂ, ਪਤਾ ਮੈਨੂੰ। ਅੱਛਾ।
ਤੇ ਕੱਲ੍ਹ ਉਹਨੇ ਆਉਣਾ ਵਾ ਤੇ ਕੱਲ੍ਹ ਮੇਰਾ ਇਰਾਦਾ ਸੀ ਫਿਰ ਮੈਂ ਵਾਪਸ ਚੱਲ ਜੂੰਗੀ।
ਵਾਪਸ ਕਰ ਲਈ ਜਾਣਾ, ਤੂੰ ਇੱਧਰ ਆ ਸਿੱਧੀ। ਤੂੰ ਚੰਗੀ ਲੱਗਣੀ ਹੈ।
ਤੁਹਾਡੇ ਕੋਲ
ਹਾਂ, ਮੇਰੇ ਕੋਲ ਆ ਇੱਧਰ। ਤੇ ਇੱਥੇ ਹੀ- ਨਹੀਂ ਨਹੀਂ, ਇੱਥੇ ਹੀ ਚਾਹ ਪਾਣੀ, ਹਸਪਤਾਲ ਵੀ ਜੋ ਚਾਹੀਦਾ ਰੋਟੀ ਪਾਣੀ ਸਭ ਇੱਧਰੋਂ ਜਾਏਗਾ।
ਫੇਰ ਆਵਾਂਗੀ। ਚਲੋ ਠੀਕ ਹੈ।
ਉਹ ਸਹੇਲੀ ਤੇਰੀ ਥੋੜੀ ਹੈ, ਤੂੰ ਤੇ ਭੈਣਾਂ ਤੋਂ ਵੱਧ ਹੋਈ ਹੈ ਜੇ ਇੰਨਾ ਤੁਹਾਡਾ ਪਿਆਰ ਹੈ।
ਹਾਂਜੀ ਹਾਂਜੀ, ਉਹ ਮੇਰੀ ਭੈਣ ਬਣੀ ਆ।
ਹਾਂ, ਇੰਨਾ ਭੈਣਾਂ ਤੋਂ ਵੱਧ ਤੁਹਾਡਾ ਪਿਆਰ ਹੈ।
ਹਾਂ, ਤੇ ਉਹਦੀ ਮੰਮੀ ਬਿਮਾਰ ਹੈ।
ਅਤੇ ਕੋਈ ਗੱਲ ਨਹੀਂ, ਤੂੰ ਸਭ ਰੋਟੀ ਪਾਣੀ ਪਕਾ ਕੇ ਦਿਆਂਗੇ, ਜੋ ਚੀਜ਼ ਚਾਹੀਦੀ ਹਸਪਤਾਲ ਵੀ ਭੇਜਾਂਗੇ।
ਚਲੋ ਠੀਕ ਹੈ, ਫਿਰ ਮੈਂ ਸ਼ਾਮੀ ਆਵਾਂਗੀ ਤੁਹਾਡੇ ਕੋਲ।
ਆ ਸ਼ਾਮੀ ਆ ਜੀ, ਮੇਰੇ ਕੋਲ ਦੋ ਚਾਰ ਦਿਨ ਲਾ ਕੇ ਜਾਣ ਨਾਲੇ।
ਚਲੋ ਵੇਖਾਂਗੇ, ਕੋਈ ਨਹੀਂ ਵੇਖਾਂਗੇ।
ਇੰਨੇ ਦਿਨਾਂ ਬਾਅਦ ਆਈ ਹੈ। ਨਹੀਂ ਨਹੀਂ, ਹੋ ਕੇ ਜਾਣਾ ਤੂੰ ਇੱਧਰੋਂ।
ਚਲੋ ਠੀਕ, ਆਵਾਂਗੀ ਭੈਣ ਜੀ।
ਹਾਂ ਠੀਕ ਹੈ, ਆ ਜਾ ਫਿਰ, ਆ ਜਾ।
ਹਾਂਜੀ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਡੀਕਦੇ ਆ ਤੈਨੂੰ। ਸਤਿ ਸ਼੍ਰੀ ਅਕਾਲ।
ਕੌਣ ਹਸਪੀਟਲ ਦਾਖਲ ਆ ਮੰਮੀ?
ਤੇਰੀ ਚਾਚੀ ਹੈ ਨਾ, ਜਲੰਧਰੋਂ ਆਈ ਹੈ, ਉਹਦੀ ਸਹੇਲੀ ਦੀ ਮਾਂ ਬਿਮਾਰ ਹੈ ਅਮਨਦੀਪ ਹਸਪੀਟਲ। ਤੁਹਾਨੂੰ ਚੰਗਾ ਥੋੜ੍ਹੀ ਲੱਗਦਾ ਉਹ ਇੱਥੇ ਆਈ ਹੋਵੇ ਤਾਂ ਅਸੀਂ ਕਹੀਏ ਨਾ ਘਰ ਆ। ਇਹਨਾਂ ਦਾ ਤਾਂ ਪਿਆਰ ਬਚਪਨ ਦਾ ਹੈਗਾ ਪਿਆਰ।
ਅੱਛਾ, ਚਾਚੀ ਜੀ ਆਏ ਆ ਜਲੰਧਰੋਂ।
ਹਾਂ, ਜਲੰਧਰੋਂ ਆਏ ਆ ਤੇ ਘਰ ਤੇ ਪੁੱਤਰ ਅਸੀਂ ਵੱਖੋ ਵੱਖ ਰਹਿੰਦੇ, ਬੱਚਿਆਂ ਦੀ ਮਜਬੂਰੀਆਂ ਕਰਕੇ ਜਲੰਧਰ ਰਹਿੰਦੀ। ਪਹਿਲੇ ਤਾਂ ਅਸੀਂ ਇਕੱਠੇ ਹੀ ਰਹਿੰਦੇ ਸੀ, ਤੇ ਹੁਣ ਇਹ ਥੋੜ੍ਹੀ ਮੈਂ ਕਰਾਂਗੀ ਕਿ ਵੀ ਉਹ ਆਈ ਹੈ ਤੇ ਇਹਨੂੰ ਆਪਣੇ ਘਰ ਨਾ ਸੱਦੀਏ। ਆਵੇ, ਉਹਦਾ ਆਪਣਾ ਘਰ ਹੈ, ਇੱਥੇ ਖਾਵੇ ਪੀਏ, ਹਸਪਤਾਲ ਵੀ ਜੋ ਚਾਹੀਦਾ ਰੋਟੀ ਪਾਣੀ ਬਣਾ ਕੇ ਭੇਜਾਂਗੇ ਇਹ ਸਹੇਲੀ ਨੂੰ।
ਅੱਛਾ, ਤੇ ਸਹੇਲੀ ਕਿੱਥੇ ਰਹਿੰਦੀ ਉਹਨਾਂ ਦੀ?
ਸਹੇਲੀ ਇੱਥੇ ਹੀ ਰਹਿੰਦੀ ਹੈ ਉਹਦੀ।
ਤੇ ਉਹ ਨੀ ਦੇਣ ਦੀ ਆਪਣੇ ਅਹ, ਮਤਲਬ।
ਉਹ ਤੇ ਦਿੰਦੀ ਵੀ ਇੰਨੇ ਦਿਨ ਉਹੀ ਕਰਦੀ ਵੀ ਆਪਣੀ ਮਾਂ ਦਾ, ਉਹੀ ਕਰਦੀ ਵੀ ਹੈ। ਤੇ ਸਾਡਾ ਵੀ ਫਰਜ਼ ਬਣਦਾ ਕਿ ਇਹਦੀ ਤੇਰੀ ਚਾਚੀ ਦੀ ਸਹੇਲੀ ਹੈ, ਭੈਣ ਤੋਂ ਵੱਧ ਹੈਗੀ ਹੈ, ਇਹਨਾਂ ਦਾ ਬਹੁਤ ਪਿਆਰ ਹੈ।
ਹਾਂਜੀ
ਕੁਆਰੀਆਂ ਹੁੰਦੇ ਵੀ ਪਿਆਰ ਸੀ, ਵਿਆਹ ਕੇ ਵੀ ਉਹ ਸਾਡੇ ਘਰ ਆਉਂਦੀ ਰਹੀ ਹੈ।
ਨਹੀਂ, ਮੈਂ ਕਿਹਾ ਤੁਸੀਂ ਕਹਿ ਤਾ ਨਾ ਕਿ ਰੋਟੀ ਇੱਥੋਂ ਦੇ ਦਿੰਦੇ ਆ, ਤੇ ਐਵੇਂ ਉਹ ਕਹਿਣ ਨਾ ਕਿ ਲੈ ਕੁੜੀ ਉਹਨਾਂ ਦੀ ਉੱਥੇ ਹੀ ਆ ਤੇ।
ਉਹ ਕੋਈ ਨਹੀਂ, ਕੀ ਫਰਕ ਪੈਂਦਾ ਪੁੱਤਰ, ਇਹ 'ਚ ਆਪਣੀ ਸਿਫਤ ਕਿੰਨੀ ਹੈ, ਸਿਫਤ ਤੇਰੀ ਵੱਧ ਹੈ ਕਿ ਤੂੰ ਬਣਾ ਕੇ ਦੇਣੀ ਹੈ ਰੋਟੀ। ਗੱਲ ਇਹ ਹੈ ਨਾ, ਤੂੰ ਦੇਖ ਕਿੰਨੀ ਸਿਫਤ ਹੋਣੀ ਹੈ ਕਿ ਤੇਰੀ ਚਾਚੀ ਦੀ ਜਠਾਣੀ ਨੇ, ਉਹਦੀ ਨੂੰਹ ਨੇ ਰੋਟੀ ਬਣਾ ਕੇ ਭੇਜੀ ਹੈ ਬੂਹੇ ਦੇ ਨਾਲ। ਅਸੀਂ ਚਾਚੀ ਤੇਰੀ ਦੇ ਜਲੰਧਰੋਂ ਆਈ ਹੈ ਭੱਜੀ ਲਈ, ਤਾਂ ਅਸੀਂ ਇੱਥੋਂ ਕੋਲੋਂ ਨਹੀਂ ਰੋਟੀ ਦੇ ਸਕਦੇ? ਰੋਟੀ ਤੇ ਬੰਨੀ ਹੁੰਦੀ ਘਰ ਦੇ ਵਿੱਚ, ਥੋੜੀ ਵੱਧ ਬਣ ਜਾਏਗੀ, ਕੋਈ ਫਰਕ ਨਹੀਂ ਪੈਂਦਾ। ਇੱਜ਼ਤ ਹੀ ਹੋਣੀ ਹੈ ਇਹਦੇ 'ਚ, ਬੜੀ ਸੋਭਾ ਖੱਟੀ ਜਾਂਦੀ ਇੱਜ਼ਤ ਦਾ, ਨਾਲੇ ਪਿਆਰ ਦੀ ਗੱਲ ਹੈ ਨਾ, ਪਿਆਰ ਹੀ ਬਹੁਤ ਹੈਗਾ। ਉਹ ਮੇਰੇ ਨਾਲ ਵੀ ਪਿਆਰ ਬੜਾ ਕਰਦੀ ਹੈ ਇਹਦੀ ਸਹੇਲੀ, ਚਾਚੀ ਤੇਰੀ ਸਹੇਲੀ ਮੈਨੂੰ ਬਹੁਤ ਪਿਆਰ ਕਰਦੀ ਹੈ। ਇੱਥੇ ਜਦੋਂ ਆਂਦੀ ਸੀ, ਚਾਚੀ ਰਹਿੰਦੀ ਸੀ, ਆਂਦੀ ਜਾਂਦੀ ਸੀ, ਬਹੁਤ ਪਿਆਰ ਸੀ ਉਹਦਾ।
ਨਹੀਂ ਤੇ ਚਾਚੀ ਜੀ ਦੀ ਸਹੇਲੀ ਦੀਆਂ ਨੂੰਹਾਂ ਨਹੀਂ ਹੈਗੀਆਂ?
ਉਹਦੀਆਂ ਨਹੀਂ ਨਾ ਨੂੰਹਾਂ ਆਈਆਂ ਜੇ, ਉਹਦੀਆਂ ਨੂੰਹਾਂ ਨਹੀਂ ਆ। ਮੇਰੇ ਖਿਆਲ ਇੱਕ ਧੀ ਉਹ ਬਾਹਰ ਰਹਿੰਦੀ ਹੈ, ਇੱਥੇ ਨਹੀਂ ਹੈ।
ਚਲੋ।
ਹਾਂ, ਕੋਈ ਫਰਕ ਨਹੀਂ ਪੈਂਦਾ ਬੇਟੇ, ਸਾਡਾ ਦਿਲ ਵੱਡਾ ਰੱਖੀਦਾ, ਕੋਈ ਗੱਲ ਨਹੀਂ ਹੈਗੀ ਇਹਦੇ 'ਚ ਕੀ।
ਹਮ।
ਚੱਲ ਪੁੱਤ, ਜਾ ਕੇ ਮੈਂ ਦੇਖਾਂ ਆਪਣਾ ਕਮਰਾ ਕੁਮਰਾ, ਤੇਰੀ ਚਾਚੀ ਨੇ ਰਾਤ ਰਹਿਣਾ, ਮੈਨੂੰ ਤਾਂ ਖੁਸ਼ੀ ਬੜੀ ਹੋਈ ਹੈ, ਰਾਤ ਨੂੰ ਬਹਿ ਕੇ ਦੂਸੂ ਕਰਾਂਗੀ ਤੁਹਾਨੂੰ ਜਿੰਨੀਆਂ ਫਰਕ ਤੇ ਹੁੰਦਾ ਹੀ ਹੈ ਨਾ।
ਹਾਂਜੀ ਹਾਂਜੀ।
ਇੰਨੀ ਦੇਰ ਬਾਅਦ ਉਹ ਆਈ, ਉਹ ਆਂਦੀ ਕਿੱਥੇ ਹੈ ਇੱਥੇ? ਉਹ ਕਹਿੰਦੀ ਮੇਰੇ ਕੋਲ ਪਰਿਵਾਰ ਚੋਂ ਨਿਕਲਿਆ ਹੀ ਨਹੀਂ ਜਾਂਦਾ।
ਚਲੋ ਠੀਕ ਆ, ਜਾਓ ਵੇਖ ਲਓ।
ਹਾਂ ਹਾਂ, ਉਹ ਇਹੀ ਇੱਜ਼ਤ ਮਾਨ ਹੁੰਦੀ ਹੈ ਕੋਈ ਘਰ ਆਵੇ ਤੇ।
ਹਾਂਜੀ।
ਹਾਂ, ਤੇਰੀ ਇਸ ਤੋਂ ਵੱਧ ਹੋਣੀ, ਕਰਨਾ ਤੂੰ ਤੂੰ ਹੀ ਸਭ ਕੁਝ ਹੈ, ਮੈਂ ਥੋੜੀ ਕਰਨਾ, ਤੇਰੇ ਨਾਲ ਕਰਾਵਾਂਗੀ ਤੇ ਸਹੀ ਹੋ।
ਚਲੋ ਜਾਓ ਮੰਮੀ, ਵੇਖ ਲਓ ਫਿਰ ਕਮਰਾ।
ਹਾਂ ਚੱਲ ਮੈਂ ਵੇਖਦੀ ਹਾਂ।
ਹਾਂ, ਤੇ ਮੈਂ ਕੋਈ ਕਰਾਵਾਂ ਤੁਹਾਡੇ ਨਾਲ ਕੰਮ?
ਨਹੀਂ ਕੋਈ ਨਹੀਂ, ਮੈਂ ਆਪੇ ਕਰ ਲੈਣਾ, ਕੋਈ ਗੱਲ ਨਹੀਂ, ਇੰਨੀ ਨਹੀਂ ਗੱਲ ਹੋਈ, ਮੈਂ ਕਰ ਲੈਣੀ ਆਪੇ ਜਾ ਕੇ।
ਚਲੋ ਠੀਕ ਆ। ਫਰਕ ਤੁਹਾਨੂੰ ਥੋੜ੍ਹੀ ਪੈਣਾ ਵਾ, ਉਹ ਫਰਕ ਤੇ ਮੈਨੂੰ ਪੈਣਾ ਵਾ, ਜਿਹੜੀ ਇੰਨੀ ਗਰਮੀ ਦੇ ਵਿੱਚ ਰੋਟੀਆਂ ਬਣਾਊਗੀ, ਚਾਵਾਂ ਬਣਾਊਗੀ। ਹਾਏ ਰੱਬਾ, ਪਤਾ ਨਹੀਂ ਕਿੱਡਾ ਕਿ ਇਹਨਾਂ ਦਾ ਪਿਆਰ ਆ। ਚਲੋ ਲੱਗੀ ਕੰਮ ਤੇ। ਕੌਣ ਆਇਆ ਬਾਹਰ? ਚਾਚੀ ਜੀ ਤੁਸੀਂ? ਸਤਿ ਸ਼੍ਰੀ ਅਕਾਲ ਚਾਚੀ ਜੀ।
ਕਿਰਨ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਸੁਣਾਓ?
ਕਿਰਨ, ਗਰਮੀ ਤੇ ਨਹੀਂ ਨਾ ਹੈਗੀ ਤੁਹਾਡੇ ਵੱਲ?
ਗਰਮੀ ਨਾ ਚਾਚੀ ਜੀ, ਕਿੱਥੇ ਗਰਮੀ ਆ ਤੇ।
ਬਾਹਰ ਬਹੁਤ ਗਰਮੀ ਪੁੱਤ।
ਚਲੋ ਆ ਜਾਓ, ਗਰਮੀ ਲਿਆਓ ਆ, ਮੈਨੂੰ ਫੜਾ ਦਿਓ ਥੈਲਾ, ਲਿਆਓ।
ਕੋਈ ਨਹੀਂ, ਆ ਜਾ।
ਆ ਜਾਓ ਆ ਜਾਓ। ਮੰਮੀ, ਚਾਚੀ ਜੀ ਆਏ ਆ।
ਚਾਚੀ ਆਏ ਹਾਏ, ਆ ਮੇਰੀ ਭੈਣ ਆ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭੈਣ।
ਸ਼ੁਕਰ ਹੈ ਠੰਡ ਪੈ ਗਈ ਮਿਲ ਕੇ, ਕਰ ਕਿੱਥੇ ਬੈਠੀ ਰਹਿੰਦੀ ਹੈ ਬੜ।
ਠੰਡ ਕਿੱਦਾਂ ਪੈ ਗਈ? ਮੈਂ ਤਾਂ ਗਰਮੀ ਚੋਂ ਆਈ ਆ, ਗਰਮੀ ਪੈ ਗਈ।
ਹਾਂ ਹਾਂ, ਪਰ ਮੈਨੂੰ ਮਿਲ ਕੇ ਠੰਡ ਪੈ ਗਈ ਹੈ ਨਾ, ਮਿਲ ਕੇ
ਬਾਹਰ ਬੜੀ ਗਰਮੀ ਹੋ,
ਉਹ
ਬਾਹਰ ਬੜੀ ਮਿਲ ਕੇ ਠੰਡ।
ਇਸੇ ਕਰਕੇ ਭੈਣ ਮੈਂ ਨਹੀਂ ਨਹੀਂ ਆਉਣਾ ਮੈਂ
ਚਲੋ ਚਾਚੀ ਜੀ ਨੂੰ ਬਿਠਾਓ।
ਹਾਂ ਨਹੀਂ, ਗਰਮੀ ਗਰਮੀ ਤੇ ਹੈ ਹੀ ਹੈ, ਤੇ ਫੇਰ ਕੀ ਹੁਣ ਇਹ ਥੋੜੀ ਹੈ
ਭੈਣ ਜੀ, ਬਹੁਤ ਗਰਮੀ ਸੀ।
ਚਲੋ ਆਓ ਚਾਚੀ ਜੀ।
ਅੰਮ੍ਰਿਤਸਰ ਆ ਕੇ ਤੂੰ ਮੁੜ ਜਾਵੇਂ, ਇਹ ਕੀ ਹੁੰਦਾ ਆਪਣਾ ਘਰ ਛੱਡ ਕੇ ਤੇ ਤੂੰ ਉੱਥੇ ਹਸਪਤਾਲਾਂ 'ਚ ਬੈਠੀ ਰਵੇਂ।
ਨਹੀਂ, ਮੈਂ ਮੁੜਨਾ ਤਾਂ ਨਹੀਂ ਸੀ ਭੈਣ ਜੀ, ਆਉਣਾ ਤਾਂ ਸੀ ਮੈਂ, ਗਰਮੀ ਦੇ ਕਰਕੇ ਹੀ ਮੈਂ ਕਹਿਣ ਡਈ ਹਾਂ ਵੀ ਨਾ ਆਵਾਂ।
ਨਹੀਂ ਨਹੀਂ, ਹੋ ਕੇ ਜਾਣਾ ਤੂੰ, ਉਂਝ ਉਂਝ ਕਿਹੜਾ ਆਉਣੀ ਪਈ ਹੈ ਹੁਣ ਤੇ ਚਲੋ ਬਹਾਨਾ ਬਣਿਆ ਤੇ ਆ ਗਈ, ਉਂਝ ਵੀ ਨਹੀਂ ਆਂਦੀ।
ਹੋਰ ਤੁਸੀਂ ਸੁਣਾਓ, ਠੀਕ ਹੋ?
ਟਾਈਮ ਤਾਂ ਲੱਗਦਾ ਨਹੀਂ ਬੱਚਿਆਂ ਵਿੱਚ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕੁਛ।
ਹਾਂ, ਚੱਲ ਕੋਈ ਨਹੀਂ, ਫਿਰ ਕੱਢਣਾ ਹੀ ਪੈਂਦਾ
ਚਲੋ ਤੁਸੀਂ ਬੈਠੋ।
ਹੋਰ ਕਿਰਨ, ਤੇਰਾ ਕੀ ਹਾਲ ਹੈ?
ਟਾਈਮ।
ਮੇਰਾ ਬਿਲਕੁਲ ਵਧੀਆ
ਤੁਸੀਂ
ਚਲੋ ਵਧੀਆ ਹੀ ਚਾਹੀਦਾ।
ਚਾਚੀ ਜੀ।
ਸੁਣਾਓ, ਬੱਚੇ ਠੀਕ ਹੈ, ਪਰਿਵਾਰ
ਸਾਰੇ ਠੀਕ ਹੈ, ਸਾਰੇ
ਤੇ
ਠੀਕ ਹੈ,
ਠੀਕ।
ਮੇਰੀ ਗੱਲ ਸੁਣੋ, ਆਏ ਤੇ ਕੁਦਰਤੀ ਮੰਮੀ ਨੇ ਤੁਹਾਡੇ ਫੇਵਰੇਟ ਕਰੇਲੇ ਵੀ ਬਣਾਏ ਜੇ।
ਸਾਰੇ ਠੀਕ ਠਾਕ?
ਓ ਮਾਈ ਗੋਡ, ਵਧੀਆ ਗੱਲ ਫਿਰ ਤੇ ਫਿਰ ਤੇ ਖਾ ਕੇ ਹੀ ਜਾਣੀ ਰੋਟੀ।
ਹਾਂ, ਪਤਾ ਸੀ ਮੇਰੀ ਭੈਣ ਖਾ ਕੇ ਜਾਂਦੀ ਹੈ।
ਰਾਤ ਨੂੰ ਖਾਵਾਂਗੇ ਫਿਰ ਇਕੱਠੇ ਬਹਿ ਕੇ, ਨਾਲ ਦਹੀਂ ਪਕੌੜੀਆਂ ਪਾ ਲਈ ਫਿਰ।
ਹਾਂ, ਕਿਉਂ ਨਹੀਂ। ਹਾਂ
ਚਲੋ ਉਹ ਤੇ ਮੰਮੀ ਅੱਗੇ ਕਹਿੰਦੇ ਸੀ
ਆਹ
ਹਾਂ,
ਦਹੀਂ ਮੰਗਵਾ ਲਾਂਗੇ।
ਆਹ
ਉਹ ਤੇ
ਮੈਂ ਅੱਗੇ ਕਿਹਾ, ਮੈਂ ਕਿਹਾ ਦਹੀਂ ਪਕੌੜੇ, ਕਹਿੰਦੀ ਖਾਣੇ ਹੀ ਨਹੀਂ ਉਹਨਾਂ ਨੇ, ਨਾ ਟੀਕੇ ਖਾਣੇ ਗੋਲਡੀ।
ਦਹੀਂ ਪਕੌੜੀਆਂ ਪਾਏ। ਨਹੀਂ ਨਹੀਂ,
ਮੈਂ ਦਹੀਂ ਪਕੌੜੀਆਂ ਪਾ, ਖਾਣਗੇ ਸਾਰੇ।
ਤੁਹਾਨੂੰ ਪਤਾ ਨਾ ਚਾਚੀ ਜੀ, ਇਹ ਤੇ ਖਾਂਦੇ ਨਹੀਂ, ਨਾ ਕਰੇਲੇ ਖਾਂਦੇ ਨਾ ਭਿੰਡੀਆਂ ਖਾਂਦੇ ਆ।
ਚੱਲ ਉਹਨਾਂ ਲਈ ਤੂੰ ਵੱਖਰੀ ਬਣਾ ਲਈ, ਆਪਾਂ ਤੇ ਖਾਵਾਂਗੇ ਨਾ।
ਕੋਈ ਗੱਲ।
ਆ
ਜਿਹੜੀ ਚੀਜ਼
ਚਲੋ ਮੰਮੀ, ਮੈਂ ਨਾ ਪਾਣੀ ਲੈ ਕੇ ਆਨੀ ਚਾਚੀ ਜੀ ਵਾਸਤੇ।
ਪੁੱਤ, ਕੋਲਡ ਡਰਿੰਕ ਵਗੈਰਾ ਨਾ ਲਾਈ, ਨਿੰਬੂ ਵਾਲਾ ਲਿਆਵੀਂ, ਵਿੱਚ ਨਮਕ ਪਾਉਣਾ ਹੀ, ਮਿੱਠਾ ਵੀ ਨਹੀਂ ਪਾਉਣਾ ਤੇ ਜ਼ਿਆਦਾ ਠੰਡਾ ਵੀ ਨਾ ਲਿਆਵੀਂ ਮੇਰਾ ਪੁੱਤ। ਚੰਗਾ ਪੁੱਤ।
ਤੇ ਚਾਚੀ ਜੀ, ਮੈਂ ਸ਼ਰਬਤ ਨਾ ਲੈ ਆਵਾਂ?
ਨਹੀਂ ਪੁੱਤ, ਸ਼ਰਬਤ ਨਹੀਂ ਪੀਣਾ, ਨਿੰਬੂ ਵਾਲਾ ਹੀ ਪਾਣੀ ਪੀਣਾ ਈ।
ਅੱਛਾ, ਨਿੰਬੂ ਪੀਣਾ।
ਗਰਮੀ ਬੜੀ ਹੈ ਨਾ ਬਾਹਰ।
ਚੱਲ ਲੈ ਆ ਫਿਰ ਪੁੱਤ, ਬਣਾ।
ਉਹ ਮੰਮੀ, ਪਤਾ ਗੱਲ ਕੀ ਆ, ਨਿੰਬੂ ਤੁਹਾਨੂੰ ਪਤਾ ਖਤਮ ਹੋ ਗਏ ਆ, ਹੈ ਨਹੀਂ ਆ।
ਉਹ ਉਹ ਬੇਟਾ ਮੋੜ ਤੇ ਮਿਲਦੀ ਹੈ, ਦੁਕਾਨ ਮੋੜ ਤੇ ਹੀ ਹੈ। ਤੈਨੂੰ ਕਿਹੜਾ ਐਕਟਿਵਾ ਨਹੀਂ ਆਉਂਦਾ? ਐਕਟਿਵਾ ਤੇ ਚੜ੍ਹ ਤੇ ਨਾਲ ਭੱਜ ਕੇ ਲੈ ਆ ਜਾ ਕੇ ਤੇ ਬਣਾ ਲਿਆ। ਤੇਰੀ ਚਾਚੀ ਇੰਨੀ ਦੇਰ ਬਾਅਦ ਆਈ, ਨਾਲੇ ਗਰਮੀ ਇੰਨੀ ਜੋ ਆਈ ਹੈ। ਲਿਆ ਨਿੰਬੂ ਪਾਣੀ ਬਣਾ ਲਿਆ ਮੇਰਾ ਪੁੱਤ।
ਚਲੋ ਮੰਮੀ।
ਹਾਂ, ਜਾ ਮੇਰਾ ਪੁੱਤ ਬਣਾ ਲਿਆ।
ਠੀਕ ਆ।
ਹਾਂ,
ਦੱਸੋ, ਗਰਮੀ ਇੱਕ ਤੇ ਇੰਨੀ ਆ, ਉੱਤੋਂ ਕਿਤਨਾ ਡਿਮਾਂਡਸ ਕਰਨ ਦੇ ਆ। ਆਖੇ ਨਿੰਬੂ ਪਾਣੀ ਬਣਾ ਲਿਆ। ਆਹ ਨਿੰਬੂ ਪਾਣੀ ਬਣਾਉਣਾ ਕਿਹੜਾ ਸੌਖਾ ਵਾ? ਨਿੰਬੂ ਤੋਂ ਮੈਂ ਲੈ ਕੇ ਆਈ ਇੰਨੀ ਧੁੱਪ ਦੇ ਵਿੱਚੋਂ ਬਾਹਰੋਂ ਜਾ ਕੇ। ਤੇ ਮੰਮੀ ਬੜੇ ਮਜ਼ੇ ਨਾਲ ਕਹਿੰਦੇ ਆ ਪੋਲੇ ਜੇ ਮੂੰਹ ਨਾਲ, ਐਕਟਿਵਾ ਤੇ ਚੱਲ ਜਾ। ਦੱਸ, ਐਕਟਿਵਾ 'ਚ ਧੁੱਪ ਨਹੀਂ ਲੱਗਦੀ? ਐਵੇਂ ਹੀ ਜਾਣ ਕੇ। ਨਾਲੇ ਦੱਸੋ, ਸੂਰਜ ਮੇਰਾ ਕਿਹੜਾ ਚਾਚਾ ਲੱਗਦਾ ਜਿਹੜਾ ਕਹਿੰਦਾ ਕਿ ਹਾਂ Kiran Maan ਜੀ ਆਂਦੇ ਆ ਤੇ ਮੈਂ ਘੁੰਡ ਕੱਢ ਕੇ ਬਹਿ ਜਾਂਦਾ ਵਾਂ ਤਾਂ ਕਿ ਇਹਨਾਂ ਨੂੰ ਗਰਮੀ ਨਾ ਲੱਗੇ। ਆਪ ਤੇ ਬਾਹਰੋਂ ਆਏ, ਕੀ ਹਾਲ ਹੋ ਗਿਆ। ਤੇ ਮੈਂ ਜਦ ਕਿਹਾ ਸ਼ਰਬਤ ਬਣਾ ਲੈਨੇ, ਸ਼ਰਬਤ ਦਾ ਕਿਹੜਾ ਇੰਨਾ ਕੁ ਕੰਮ ਹੁੰਦਾ ਵਾ? ਸਿੱਧਾ ਪਾਓ ਪਾਣੀ ਤੇ ਘੋਲ ਦੋ ਆ ਨਿੰਬੂ ਦਾ। ਆਪ ਕੀ ਕਹਿੰਦੇ ਕਾਲਾ ਲੂਣ ਪਾ ਕੇ ਲਿਆਈ, ਉਹ ਕੀ ਕਹਿੰਦੇ ਕਾਲੀ ਮਿਰਚ ਪਾ ਕੇ ਲਿਆਈ। ਇੱਕ ਤੇ ਇਹਨਾਂ ਦੇ ਡਰਾਮੇ ਬੜੇ। ਤੇ ਠੰਡਾ ਥੋੜਾ ਹਿਸਾਬ ਦਾ ਲਿਆਈ। ਹੁਣ ਮੈਂ ਕਿਹੜਾ ਇੱਥੇ ਥਰਮਾਮੀਟਰ ਰੱਖਿਆ ਵਾ ਕਿ ਜਿਹੜਾ ਟੈਂਪਰੇਚਰ ਮੈਂ ਚੈੱਕ ਕਰਾਂ ਕਿ ਇਹ ਕਿੰਨਾ ਠੰਡਾ ਵਾ, ਕਿੰਨਾ ਗਰਮ ਆ। ਦੱਸ, ਆ ਮੰਮੀ ਨੇ ਵੀ ਨਾ ਗਰਮੀ ਦੇ ਵਿੱਚ ਆਪ ਤੇ ਇਹਨਾਂ ਨੇ ਕੀ ਮੈਂ ਕਵਾਂ, ਮੈਨੂੰ ਵਕਤ ਪਾਤਾ ਵਾ। ਉਤੋਂ ਕਹਿੰਦੇ ਆ ਕਿ ਰੋਟੀ ਵੀ ਦੇਣੀ ਹਸਪੀਟਲ। ਦੱਸੋ, ਸਾਡਾ ਕਿਹੜਾ ਫਰਜ਼ ਆ ਉਹਨਾਂ ਨੂੰ ਰੋਟੀ ਦੇਣ ਦਾ? ਸਾਡਾ ਕਿਹੜਾ ਕਦੇ ਉਹ ਮਿਲੇ ਵਰਤੇ ਆ? ਉਹਦੇ ਚਾਚੀ ਦੇ ਅਹ, ਸਹੇਲੀ ਆ, ਉਹ ਵੀ ਸਹੇਲੀ। ਚਾਚੀ ਨੂੰ ਵੀ ਕੀ ਲੋੜ ਪਈ ਆ ਆ ਸਹੇਲੀਆਂ ਦੇ ਸਹੇਲੀ ਦੇ ਕਰਕੇ ਏਡੀ ਦੂਰੋਂ ਇੱਥੇ ਆ ਗਈ, ਦੱਸ।
ਪਹਿਲੋਂ ਤਾਂ ਆਪਣੇ ਘਰ ਨਿੰਬੂ ਮੁੱਕਦੇ ਨਹੀਂ ਹੁੰਦੇ ਤੇ ਅੱਜ ਕਿਸ ਤਰ੍ਹਾਂ ਮੁੱਕ ਗਏ? ਤੁਸੀਂ ਨਿੰਬੂ ਪਾਣੀ ਪੀਣਾ ਬੰਦ ਕਰਤਾ ਵਾ?
ਉਹ ਬੱਚੇ ਅੱਜ ਕੱਲ੍ਹ ਸਮਾਂ ਬਦਲ ਗਿਆ ਈ, ਉਹ ਇਹੀ ਸ਼ਰਬਤ ਹੀ ਪਸੰਦ ਕਰਦੇ ਆ। ਮੈਂ ਤੇ ਲਿਆਈ ਜਾਂਦੇ ਹੀ ਬੋਤਲਾਂ ਦੀਆਂ ਬੋਤਲਾਂ ਚੁੱਕ ਚੁੱਕ ਕੇ, ਆਪ ਹੀ ਘੋਲ ਘੋਲ ਕੇ ਪੀ ਜਾਣਾ, ਆਏ ਗਏ ਨੂੰ ਪਿਲਾਈ ਜਾਂਦੇ ਉਹੀ ਘੋਲ ਘੋਲ ਕੇ। ਮੈਂ ਤਾਂ ਫਿਰ ਕਹਿ ਦਿੰਦੀ ਮੈਂ ਨਹੀਂ ਪੀਣਾ।
ਨਹੀਂ, ਅਸੀਂ ਤੇ ਕਿੰਨੇ ਸੋਹਣੇ ਨਿੰਬੂ ਪਾਣੀ, ਜਿਹੜਾ ਕੋਈ ਆਇਆ ਨਿੰਬੂ ਪਾਣੀ ਬਣਾਉਣਾ, ਵਿੱਚ ਖੰਡ ਪਾਉਣੀ, ਵਿੱਚ ਲੂਣ ਪਾਉਣਾ, ਤੇ ਕਾਲੀ ਜੀਰੀ ਪਾਉਣੀ ਨਾਲ, ਉਹ ਜੀਰਾ ਭੁੰਨ ਕੇ ਉਹ ਪਾਈਦਾ ਹੁੰਦਾ ਸੀ ਵੀ ਠੰਡੀਰ ਰਵੇ।
ਹਾਂ, ਨਿੰਬੂ ਪਾਣੀ ਬਣਾਏ। ਹਾਂ, ਠੰਡੀ ਰਵੇ, ਇਹੀ ਹੁੰਦਾ। ਮੈਂ ਕਿਹਾ ਘਰੋਂ ਮੁੱਕਣ ਨਹੀਂ ਸੀ ਦਿੰਦਾ, ਤੂੰ ਬਾਜ਼ਾਰ ਜਾਣੀ ਜਾ, ਤੂੰ ਲੈਣ ਜਾ, ਮੈਂ ਜਾਣੀ ਜਾ, ਮੈਂ ਲੈਣੀ ਜਾ।
ਆਹ ਤੇ ਲੂਣ ਦੀ ਡੱਬੀ ਆਪਾਂ ਪਹਿਲਾਂ ਹੀ ਕੁੱਟ ਕੇ ਭਰ ਲੈਂਦੇ ਹਾਂ।
ਹਾਂ, ਭੈਣ ਹੋਰ ਸਾਡੀ ਟੋਕਰੀ ਭਰੀ ਰਹਿੰਦੀ ਸੀ ਨਿੰਬੂਆਂ ਦੇ ਨਾਲ।
ਆਹ
ਬੱਚੇ ਪਸੰਦ ਹੀ ਨਹੀਂ ਹੁਣ ਕਰਦੇ, ਇਹੀ ਸ਼ਰਬਤ ਘੋਲ ਘੋਲ ਕੇ ਪੀਵੀ ਜਾ, ਸੌਖੇ ਕੰਮ ਕਰਦੇ ਹੀ।
ਸ਼ਰਬਤ ਨਾਲ ਕੋਈ ਸ਼ਰਬਤ ਨਾਲ ਕੋਈ ਫਾਇਦਾ ਨਹੀਂ ਹੈਗਾ, ਨਿੰਬੂ ਪਾਣੀ ਨਾਲ ਫਾਇਦਾ ਜੇ।
ਹਾਂ, ਇਹ ਤੇ ਹੈ ਹੀ ਹੈ।
ਚਲੋ ਬੱਚਿਆਂ ਦੀ ਮਰਜ਼ੀ ਹੁਣ ਫਿਰ।
ਹਾਂ, ਸੌਖੇ ਕੰਮ ਕਰਦੇ ਬੱਚੇ।
ਲਓ, ਤੁਹਾਡਾ ਨਿੰਬੂ ਪਾਣੀ ਬਣ ਕੇ ਤਿਆਰ ਆ, ਫੜੋ।
ਪੁੱਤ ਮੇਰਾ ਨਹੀਂ, ਤੁਸੀਂ ਵੀ ਨਿੰਬੂ ਪਾਣੀ ਪੀਆ ਕਰੋ, ਨਿੰਬੂ ਪਾਣੀ 'ਚ ਫਾਇਦਾ ਜੇ। ਸ਼ਰਬਤ ਵਾਲੇ ਨਾ ਲਿਆਇਆ ਕਰੋ, ਉਹ ਮ ਨਾ ਪੀਆ ਕਰੋ। ਦੁਪਹਿਰ ਨੂੰ ਲੱਸੀ ਬਣਾ ਕੇ ਪੀਤੀ, ਖੰਡ ਵਾਲੀ ਪੀ ਲਈ ਚਾਹੇ ਲੂਣ ਵਾਲੀ ਪੀ ਲਈ। ਤੇ ਆਹ ਜਿਹੜਾ ਤੁਸੀਂ ਸ਼ਰਬਤ ਘੁਲਿਆ ਘੁਲਾਇਆ ਲਿਆਉਂਦੇ, ਇਹ ਨਾ ਲਿਆਇਆ ਕਰੋ ਪੁੱਤ।
ਹਾਂਜੀ।
ਇਹਨਾਂ 'ਚ ਫਾਇਦਾ ਵਾ, ਲੱਸੀ 'ਚ ਫਾਇਦਾ ਵਾ, ਉਹ 'ਚ ਥੋੜ੍ਹੀ ਕੋਈ ਫਾਇਦਾ।
ਨਹੀਂ ਨਹੀਂ, ਮੰਮੀ ਨੇ ਤੁਹਾਨੂੰ ਦੱਸਿਆ ਨਹੀਂ, ਆਪਾਂ ਸ਼ਰਬਤ ਉਹ ਖਸਖਸ ਵਾਲਾ ਲਿਆਨੇ ਆ।
ਜਿਹੜਾ ਮਰਜ਼ੀ ਹੋਵੇ, ਉਹ ਨਹੀਂ ਫਾਇਦੇਮੰਦ, ਆਹ ਨਿੰਬੂ ਵਾਲਾ ਪਾਣੀ ਫਾਇਦੇਮੰਦ ਹੈ।
ਕਿਰਨ ਵੇਖ ਲੈ ਪੁੱਤ, ਚਾਚੀ ਤੇਰੀ ਕੀ ਕਹਿੰਦੀ ਵੀ, ਇਹ ਠੀਕ ਕਹਿੰਦੀ ਵੀ ਜੋ ਕਹਿੰਦੀ ਵੀ। ਇਸ ਤਰ੍ਹਾਂ ਹੀ ਅਸੀਂ ਬਣਾਉਂਦੇ ਸੀ ਪਹਿਲਾਂ।
ਅਗਲਾ ਕਿੱਡਾ ਵਧੀਆ
ਇਸ ਤਰ੍ਹਾਂ ਇਹ ਹਾਜ਼ਮਾ ਵੀ ਕਰਦਾ ਹੀ ਤੇ ਅੰਦਰ ਠੰਡਕ ਵੀ ਪਾਉਂਦਾ। ਸ਼ਰਬਤ ਨਹੀਂ ਹੈ ਕੁਝ ਪਾਉਂਦੇ।
ਖਾਧਾ ਪੀਤਾ ਪਚ ਜਾਂਦਾ ਨਾਲੇ।
ਆਹ ਤੂੰ ਕਹਿੰਦੀ ਹੁੰਦੀ ਨਾ ਕਿ ਨਹੀਂ ਸ਼ਰਬਤ ਵਧੀਆ ਵਾ, ਐਵੇਂ ਇਹ ਚੀਜ਼ 'ਚ ਫਾਇਦੇ ਕਿੰਨੇ।
ਹਾਂਜੀ ਹਾਂਜੀ।
ਹਾਂ,
ਹਾਜ਼ਮਾ ਕਰਦਾ ਮੰਮੀ।
ਉਹ ਪੁੱਤਰ ਮੇਰੇ ਕਹਿਣ ਦਾ ਮਤਲਬ ਹਾਜ਼ਮੇ ਨੂੰ ਠੀਕ ਰੱਖਦਾ ਨਿੰਬੂ ਪਾਣੀ।
ਅੱਛਾ। ਹਾਂਜੀ ਹਾਂਜੀ।
ਜੇ ਕੋਈ ਬਿਮਾਰ ਹੋਵੇ ਤਾਂ ਉਹਨੂੰ ਕਹਿੰਦੇ ਨੇ ਨਿੰਬੂ ਪਾਣੀ ਦਿਓ, ਉਲਟੀਆਂ ਆਉਂਦੀਆਂ ਹੋਣ ਤੇ ਇਹਨੂੰ ਨਿੰਬੂ ਪਾਣੀ ਦਿਓ, ਇਹ ਠੀਕ ਹੋਈ।
ਪੁੱਤ ਖਾ ਖਾ
ਇਸ ਲਈ ਹਾਜ਼ਮੇ ਨੂੰ ਠੀਕ ਰੱਖਦਾ।
ਪੁੱਤ ਜਿਹੜਾ ਗਰਮੀਆਂ 'ਚ ਆਪਾਂ ਖਾਂਦੇ ਆ ਨਾ, ਵੱਧ ਘੱਟ ਹੋ ਜਾਂਦਾ, ਉਹ ਪਚ ਜਾਂਦਾ ਨਿੰਬੂ ਪਾਣੀ ਨਾਲ, ਇਸ ਕਰਕੇ ਨਿੰਬੂ ਪਾਣੀ ਪੀਦਾ।
ਹਾਂਜੀ। ਪਰ ਚਾਚੀ, ਤੁਸੀਂ ਤੇ ਹਜੇ ਕੁਛ ਖਾਧਾ ਨੀ, ਪਹਿਲਾਂ ਹੀ ਹਾਜ਼ਮਾ ਕਰ।
ਤੇ ਉੱਥੇ ਵੀ ਤਾਂ ਪੁੱਤ ਖਾਧਾ ਹੀ ਸੀ ਨਾ ਰੋਟੀ, ਉੱਥੇ ਤੇ ਖਾਧੀ ਹੈ ਨਾ ਪੁੱਤ।
ਅੱਜ ਕੱਲ੍ਹ ਤਾਂ ਵੈਸੇ ਹੀ ਪੁੱਤਰ ਖਾਣਾ ਹੀ ਉਹੋ ਜਿਹਾ, ਫਾਸਟ ਫੂਡ ਬੱਚੇ ਇੰਨਾ ਖਾ ਲੈਂਦੇ ਆ, ਤੇ ਇਹ ਤਾਂ ਬਹੁਤ ਜ਼ਰੂਰੀ ਹੈ ਪੀਣਾ।
ਹਾਂਜੀ। ਤੇ ਚਾਚੀ ਜੀ, ਅ, ਰੋਟੀ ਫਿਰ ਅ, ਤੁਸੀਂ ਉਹਨਾਂ ਨੂੰ ਭੇਜਣੀ ਆ?
ਪੁੱਤ ਤੂੰ ਉਹਨਾਂ ਨੂੰ ਕਾਹਲੀ ਪੁੱਛਣੀ ਪਈ? ਇਹ ਸਾਡੇ ਘਰ ਆਏ ਆ ਤੇ ਹੁਣ ਸਾਡਾ ਫਰਜ਼ ਬਣਦਾ ਰੋਟੀ ਭੇਜਣੀ ਹੈ। ਇਹ ਵੀ ਖਾਣਗੇ ਸਾਡੇ ਨਾਲ ਸਾਰੇ ਇਕੱਠੇ ਬਹਿ ਬਹਿ, ਤੇ ਹਸਪਤਾਲ ਵੀ ਭੇਜਣੀ ਹੈ। ਅਸੀਂ ਰਲ ਕੇ ਬਣਾਉਂਦੇ ਹਾਂ, ਤੂੰ ਮੈਂ ਚੱਲ ਰਲ ਕੇ ਕਰਨੇ ਆ ਸਾਰਾ ਕੰਮ।
ਹੂੰ।
ਹਾਂ ਬੇਟੇ, ਭੇਜਣੀ ਹੈ। ਮੈਂ ਆਪ ਗਿਆ ਸੀ ਚਾਚੀ ਤੇਰੀ ਨੂੰ ਤੇ ਸਾਰਾ ਕੁਝ ਇੱਥੋਂ ਜਾਏਗਾ, ਚਾਹ ਪਾਣੀ ਰੋਟੀ ਇੱਥੋਂ ਹੀ ਜਾਏਗਾ।
ਚਲੋ ਠੀਕ ਆ।
ਨੀਰਾਜ, ਤੂੰ ਕਦੋਂ ਦੀ ਆਈ ਹੈ?
ਮੈਂ ਭੈਣ ਜੀ ਪਰਸੋਂ ਦੀ ਆਈ ਹਾਂ।
ਤੇ ਤੈਨੂੰ ਅੱਜ ਯਾਦ ਆਇਆ ਮੈਨੂੰ ਫੋਨ ਕਰਨ ਦਾ?
ਮੈਂ ਫਿਰ ਵੀ ਤੁਹਾਨੂੰ ਫੋਨ ਕੀਤਾ ਵੀ ਭੈਣ ਨੂੰ ਫੋਨ ਕਰਕੇ ਰਾਜੀ ਖੁਸ਼ੀ ਪੁੱਛ ਲਵਾਂ।
ਉਹ ਬੇਟਾ, ਤੂੰ ਮੈਂ ਵੀ ਤੇ ਆਂਦੀ ਪਤਾ ਕਰਨ ਤੇਰੇ। ਦੇਖ, ਤੂੰ ਆਪਣੀ ਸਹੇਲੀ ਮਾਂ ਪਤਾ ਕਰ ਤੇ ਤੇਰੀ ਇੱਜ਼ਤ ਹੀ ਵਧਣੀ ਸੀ, ਤੇ ਮੈਂ ਵੀ ਆਂਦੀ ਪਤਾ ਕਰਨ।
ਐ ਗਰਮੀ ਬੜੀ ਹੈ, ਮੈਂ ਕੀ ਖੱਜਲ ਦੇਣੀ ਹੈ।
ਉਹ ਕੋਈ ਗੱਲ ਨਹੀਂ, ਬੱਚਿਆਂ ਕੋਲ ਗੱਡੀ ਹੈਗੀ ਹੈ, ਬੱਚਿਆਂ ਨੇ ਮੈਨੂੰ ਗੱਡੀ 'ਚ ਲੈ ਆਉਣਾ ਸੀ, ਐਡੀ ਕਿਹੜੀ ਗੱਲ ਸੀ।
ਮੈਂ ਨਾਲੇ ਰੋਟੀ ਪਾਣੀ ਤੇਰਾ ਵੀ ਲੈ ਕੇ ਆਂਦੀ ਤੇ ਭਾਵੇਂ ਤੂੰ ਰਹਿਣਾ ਸੀ ਉੱਥੇ, ਉਹਨਾਂ ਲਈ ਵੀ ਲੈ ਕੇ ਆਂਦੀ ਨਾ।
ਤੁਹਾਡੀ ਗੱਲ ਤੇ ਬਿਲਕੁਲ ਠੀਕ ਹੈ।
ਹਾਂ,
ਮੈਂ ਆਖਿਆ ਕਿੱਥੇ ਖੇਚਲ ਦੇਣੀ ਹੈ, ਵਹੁਟੀ ਕਿੱਥੇ ਕੰਮ ਕਰਦੀ ਫਿਰੂਗੀ।
ਔਖੇ ਆਪਣਾ ਪਿਆਰ ਭੁੱਲ ਗਈ, ਕਿੰਨਾ ਕੁ ਪਿਆਰ ਸੀ ਸਾਡਾ। ਅਸੀਂ ਇੱਕ ਦੂਜੇ ਬਿਨਾਂ ਅਸੀਂ ਇੱਕ ਦੂਜੇ ਤੋਂ ਬਿਨਾਂ ਰਹਿੰਦੀਆਂ ਨਹੀਂ ਸੀ ਹੁੰਦੀਆਂ।
ਓਹੋ, ਪਿਆਰ ਨਹੀਂ ਖਤਮ ਹੋਣਾ ਆਪਣਾ। ਰਹਿੰਦੇ ਨਹੀਂ ਸਾ।
ਜੇ ਢਿੱਡ 'ਚ ਨਾ ਗੱਲ ਨਹੀਂ ਸੀ ਹਜਮ ਹੁੰਦੀ ਜਿੰਨੀ ਦੇਰ ਕੋਈ ਗੱਲ ਨਾ ਦੱਸ ਦਈਏ।
ਹਾਂ, ਐਂ ਦੀ ਨਿਕਲ ਕੇ ਜਾਣਾ ਤੇ ਆਉਂਦੀ ਫਟਾਫਟ ਆ ਕੇ ਪਹਿਲਾਂ ਦੱਸ ਜਾਣਾ, ਫੇਰ ਬਾਹਰ ਜਾਣਾ, ਇਸ ਤਰ੍ਹਾਂ ਕਰਦੀਆਂ।
ਹਾਂ, ਤੇ ਹੋਰ ਕੀ, ਇਸ ਤਰ੍ਹਾਂ ਹੀ ਹੁੰਦਾ ਸੀ।
ਇਹੀ ਤੇ ਪਿਆਰ ਭੈਣ ਜੀ, ਹੁਣ ਅੱਗੋਂ ਉਹ ਸਭ ਚੀਜ਼ਾਂ ਹੈ ਨਹੀਂ ਜੇਗੀਆਂ।
ਹਾਂ, ਪਰ ਆਪਣਾ ਪਿਆਰ ਥੋੜੀ ਆਪਣਾ ਉਸ ਤਰ੍ਹਾਂ ਹੀ। ਮੈਨੂੰ ਤੇ ਚਾਅ ਚੜ ਗਈ ਤੇਰੇ ਆਉਣ ਨਾਲ, ਤੇ ਸ਼ੁਕਰ ਹੈ ਮੈਂ ਤੇਰੀ ਸ਼ਕਲ ਦੇਖੀ ਹੈ, ਤੂੰ ਆਈ ਹੈ, ਮੈਨੂੰ ਮਿਲੀ ਹੈ, ਮੈਨੂੰ ਲੱਗਦਾ ਮੇਰਾ ਪਰਿਵਾਰ ਇਕੱਠਾ ਹੋਇਆ ਇਹ, ਮੇਰਾ ਪਰਿਵਾਰ ਆਇਆ ਮੇਰੇ ਕੋਲ।
ਉਹ ਤੁਹਾਨੂੰ ਤਾਂ ਚਾਅ ਚੜ੍ਹ ਹੀ ਗਿਆ ਵਾ। ਆਪਣਾ ਪਿਆਰ ਨਹੀਂ ਘੱਟ ਹੋ ਸਕਦਾ, ਮਗਰ ਅੱਗੋਂ ਉਹ ਸਭ ਚੀਜ਼ਾਂ ਹੈ ਨਹੀਂ ਭੈਣ ਜੀ, ਇਸ ਕਰਕੇ ਥੋੜ੍ਹਾ ਝੱਕੀਦਾ ਹੈ।
ਕਰਨਾ ਹੀ। ਨਹੀਂ ਉਹ ਤੇ ਨਹੀਂ ਝੱਕਣਾ ਕਾਹਦੇ ਲਈ ਹੈ? ਬੱਚੇ ਨੇ ਨਾ, ਕਿਰਨ ਬੜੀ ਚੰਗੀ ਹੈ, ਸਾਰਾ ਕੰਮ ਕਰਦੀ ਹੈ ਘਰ ਦਾ, ਉਹਨੇ ਸਾਰਾ ਕੁਝ ਕਰਕੇ ਦੇਣਾ ਹੈ।
ਉਹ ਤੇ ਮੰਨਦੀ ਆ ਤੁਹਾਡੀ ਗੱਲ ਵੀ ਸਾਰੇ ਬੱਚੇ ਵੀ ਇੱਕੋ ਜਿਹੇ ਨਹੀਂ ਹੁੰਦੇ, ਕੋਈ ਚੰਗੇ ਵੀ ਹੁੰਦੇ ਆ, ਕੋਈ ਮਾੜੇ ਵੀ ਹੁੰਦੇ ਆ, ਮਗਰ ਆਪਾਂ ਕਿਉਂ ਕਿਸੇ ਨੂੰ ਖੇਚਲ ਦੇਣੀ, ਮੈਂ ਇਹ ਸਮਝਿਆ ਸੀ।
ਹਾਂ ਹਾਂ, ਨਹੀਂ ਇਹ ਤੇ ਗੱਲ ਸਹੀ ਹੈ। ਹਾਂ, ਉਹ ਨਹੀਂ ਕੋਈ ਗੱਲ ਨਹੀਂ, ਫੇਰ ਕੀ ਹੈ। ਹਾਂ, ਉਹ ਵਿਚਾਰਿਆਂ ਨੇ ਸਦਾ ਕੋਈ ਬਿਮਾਰ ਰਹਿਣਾ ਕਿ ਤੂੰ ਸਦਾ ਇੱਥੇ ਬੈਠੀ ਰਹਿਣਾ।
ਮੰਮੀ।
ਬਣ ਗਈ ਰੋਟੀ ਪੁੱਤ?
ਹਾਂਜੀ ਹਾਂਜੀ, ਰੋਟੀ ਤੇ ਬਣ ਗਈ ਆ।
ਕੀ ਪੁੱਤ ਬਣਾਇਆ ਈ?
ਬੜੀ
ਬਣਾਇਆ, ਮਸਰਾਂ ਦੀ ਦਾਲ ਬਣਾਈ ਆ ਤੇ ਨਾਲੇ ਥੋੜੇ ਜਿਹੇ ਚੌਲ ਬਣਾਏ ਆ।
ਤੇ ਪ- ਪੁੱਤਰ ਹੀ ਨਿਰੇ ਐ ਥੋੜੀ ਭੇਜਾਂਗੇ, ਜਿਹੜਾ ਨਾਲ ਹੋਗਾ ਉਹ ਵੀ ਤਾਂ ਰੋਟੀ ਖਾਏਗਾ। ਇੱਕ ਬਣਾ ਲੈ ਸੁੱਕੀ ਸਬਜ਼ੀ ਤੇ ਥੋੜਾ ਜਿਹਾ ਪਨੀਰ ਬਣਾ ਲੈ ਨਾਲ। ਅੱਛਾ, ਆਪਣੀ ਇੱਜ਼ਤ ਵਧਣੀ, ਨਾਲ ਇੱਕ ਪਿਆਜ਼ ਰੱਖ, ਥੋੜਾ ਜਿਹਾ ਅਚਾਰ ਰੱਖ ਨਾਲ। ਹੁਣ ਚਟਨੀ ਚੁਟਨੀ ਤੇ ਮੈਂ ਕਹਿਣੀ ਨਹੀਂ ਇਸ ਲਈ ਤੂੰ ਬਣਾ, ਇੰਨੀ ਗਰਮੀ ਹੈ, ਤੂੰ ਰਹਿਣ ਦੇ, ਕੱਲ ਬਣਾ ਦਾਂਗੇ।
ਤੇ ਮੰਮੀ ਜਿਹੜੀ ਸੁੱਕੀ ਸਬਜ਼ੀ ਕਹੀ, ਇੰਨੀ ਗਰਮੀ ਹੈ, ਟਾਈਮ ਓਨਾ ਹੀ ਲੱਗਣਾ ਉਹਨੂੰ ਵੀ ਬਣਾਉਣ 'ਚ।
ਤੇ ਪਨੀਰ ਬਣਾ ਦੇ।
ਪੁੱਤ, ਟਾਈਮ ਕਾਹਦਾ ਲੱਗਣਾ? ਪਿਆਜ਼ ਦੇ, ਹਰੀ ਮਿਰਚ ਦੇ ਮੈਂ ਕੱਟਦੀ ਆ, ਤੂੰ ਪਨੀਰ ਫੜ ਕੇ ਲਾ, ਤੜਕਾ ਲਾ ਤੇ ਪਨੀਰ ਪਾਇਆ ਵਿੱਚ ਤੇ ਸਬਜ਼ੀ ਬਣ ਗਈ। ਪਤਾ ਸਿਫਤ ਤੇਰੀ ਹੋਣੀ ਆ।
ਹਾਂ,
ਉਹਨਾਂ ਨੇ ਆਖਣਾ ਵੇਖ ਲੈ, ਇਹਦੀ ਜਠਾਣੀ ਵੱਲੋਂ ਰੋਟੀ ਆਈ, ਨੂੰਹ ਧੀ ਨੇ ਰੋਟੀ ਬਣਾ ਕੇ ਭੇਜੀ ਆ। ਪਤਾ ਕਈਆਂ ਨੇ ਪੁੱਛਣਾ ਕਿੱਥੋਂ ਆਈ ਰੋਟੀ, ਹਨਾ।
ਹੁਣ ਪਨੀਰ ਫੇਰ ਮੈਂ ਫੜ ਕੇ ਲਿਆਵਾਂ?
ਕੋਈ ਨਹੀਂ ਪੁੱਤਰ, ਐਕਟਿਵਾ ਚੱਲ ਜਾ ਮਿੰਟ ਦੀ ਮਿੰਟ।
ਪੁੱਤ, ਜਿਹੜਾ ਤੇ ਬਿਮਾਰ ਆ ਉਹ ਤੇ ਦਾਲ ਨਾ ਖਾ ਲੂਗਾ, ਹਨਾ, ਤੇ ਅਚਾਰ ਲੈ ਲੂਗਾ ਮਾਸਾ, ਤੇ ਜਿਹੜੇ ਲਾਗੇ ਰਾਜੀ ਬੈਠੇ ਆ ਉਹ ਪਨੀਰ ਦੀ ਸਬਜ਼ੀ ਨਾ ਮਾਸਾ ਦਾਲ ਨਾ ਖਾ ਲੈਣਗੇ, ਚੰਗਾ ਲੱਗੂਗਾ।
ਹਾਂ,
ਉਹਨਾਂ ਹਨਾ ਅਸੀਂ ਥੋੜ੍ਹੀ ਸੋ ਬਿਮਾਰ, ਇਹਨਾਂ ਨੇ ਦਾਲ ਹੀ ਇਕੱਲੀ ਭੇਜੀ। ਆਪਣੀ ਸਿਫਤ ਕਰਾਉਣੀ ਆਪਾਂ।
ਨਾਲੇ ਕੋਈ ਗੱਲ ਨਹੀਂ, ਸ਼ਾਮ ਨੂੰ ਗੋਲਡੀ ਆਉਂਦਾ ਨਾ, ਹੁਣ ਪਤਾ ਹੈ ਰੋਟੀ ਅਸੀਂ ਇੱਕ ਦੋ ਦਿਨ ਭੇਜਣੀ ਹੈ, ਤੇ ਗੋਲਡੀ ਕੋਲੋਂ ਸਾਰੀਆਂ ਸਬਜ਼ੀਆਂ ਮੰਗਵਾ ਲੈਣੇ ਘਰ ਹੀ, ਫਿਰ ਤੈਨੂੰ ਜਾਣਾ ਨਹੀਂ ਪਏਗਾ।
ਹਾਂ,
ਪਹਿਲਾਂ
ਚਾਚੀ ਜੀ, ਮੈਂ ਇੱਕ ਗੱਲ ਪੁੱਛਾਂ, ਬੁਰਾ ਤੇ ਨਹੀਂ ਮੰਨੋਗੇ?
ਨਹੀਂ ਨਹੀਂ ਪੁੱਤ, ਪੁੱਛ, ਬੁਰਾ ਕਿਉਂ ਮੰਨੂਗੀ?
ਆ ਅੱਜ ਕੱਲ ਰੋਟੀ ਪਾਣੀ ਦਾ ਵੀ ਨਾ, ਉਹਦੇ ਚਲੋ ਕੋਈ ਗੱਲ ਨਹੀਂ, ਬਣਾ ਤੇ ਆਪਾਂ ਦਿੱਤੀ ਆ ਰੋਟੀ, ਹਨਾ, ਅਹ ਸਾਨੂੰ ਕੀ ਇਤਰਾਜ਼ ਆ।
ਪਰ ਅੱਜ ਕੱਲ੍ਹ ਤੇ ਸਾਰਾ ਕੁਛ ਹੋਸਪਿਟਲਾਂ ਦੇ ਵਿੱਚ ਹੀ ਮਿਲ ਜਾਂਦਾ। ਜੋ ਵੀ ਪੇਸ਼ੈਂਟ ਨੂੰ ਰਿਕੁਆਇਰਡ ਹੁੰਦਾ ਵਾ, ਤੇ ਉਹ ਡਾਕਟਰਸ ਨਾਲ ਹੀ ਕਹਿ ਦਿੰਦੇ ਕਿ ਆਹ ਉਹਨੇ ਖਾਣਾ ਵਾ, ਤੇ ਉਹ ਉੱਥੇ ਹੀ ਕੈਂਟੀਨ ਦੇ ਵਿੱਚ ਬਣਵਾ ਕੇ ਲੈ ਆਉਂਦੇ ਆ। ਤੇ ਅੱਜ ਕੱਲ੍ਹ ਦੇ ਹੋਸਪਿਟਲਾਂ ਦੀਆਂ ਕੰਟੀਨਾਂ ਇੰਨੀਆਂ ਵਧੀਆ ਹੁੰਦੀਆਂ, ਉਹ ਕਿਹੜਾ ਫਾਈਵ ਸਟਾਰ ਨਾਲੋਂ ਘੱਟ ਹੁੰਦੀਆਂ। ਅਰੇ ਜੋ ਆਪਾਂ ਔਡਰ ਕਰਨਾ ਹੁੰਦਾ ਨਾ, ਭਾਵੇਂ ਪਨੀਰ ਖਾਣਾ, ਭਾਵੇਂ ਦਾਲ ਖਾਣੀ ਆ, ਭਾਵੇਂ ਸਬਜ਼ੀ ਖਾਣੀ ਆ, ਉਹ ਸਾਰਾ ਕੁਛ ਹੀ ਮਿਲ ਜਾਂਦਾ ਵਾ। ਉਹ ਨਾਲੇ ਤੁਸੀਂ ਇੰਨੀ ਦੂਰੋਂ ਉੱਥੇ ਰਹਿਣ ਰਵਾਨ ਦਾ ਹਨਾ, ਇੱਥੇ ਨਹੀਂ, ਮਤਲਬ ਉੱਥੇ ਤੁਸੀਂ ਕਹਿੰਦੇ ਨਾ ਦੋ ਦਿਨ ਰਹਿਣ, ਨਾਲੇ ਅੱਜ ਕੱਲ੍ਹ ਤੇ ਪੇਮੈਂਟ ਕਰੀ ਜਾਓ ਤੇ ਉਹ ਤੁਹਾਨੂੰ ਬ੍ਰੇਕਫਾਸਟ, ਲੰਚ, ਡਿਨਰ ਸਾਰਾ ਕੁਛ ਰਿਕੁਆਇਰਡ ਕਰਦੇ ਆ। ਤੇ ਉਹ ਜਿਹੜਾ ਹੁੰਦਾ ਨੀ ਆ ਪੈਕੇਜ ਆ, ਉਹ ਪੈਕੇਜ ਦੇ ਵਿੱਚ ਸਾਰਾ ਕੁਛ ਆ ਜਾਂਦਾ ਵਾ। ਆ ਮੇਰੇ ਵੀ ਥੋੜ੍ਹੇ ਥੋੜ੍ਹੇ ਟਾਈਮ ਹੋਇਆ, ਮੰਮੀ ਨੂੰ ਪਤਾ ਵਾ, ਕੋਈ ਰਿਸ਼ਤੇਦਾਰ ਹੀ ਉਹ, ਉਹਨਾਂ ਨੇ ਤੇ ਪੈਕੇਜ ਲਿਆ, ਸਾਨੂੰ ਉਹਨਾਂ ਨੇ ਕੋਈ ਵੀ ਤੰਗ ਨਹੀਂ ਕੀਤਾ ਕਿ ਤੁਸੀਂ ਸਾਨੂੰ ਰੋਟੀ ਬਣਾ ਕੇ ਦਿਓ, ਆਪਾਂ ਤੁਹਾਡੇ ਰਹਿਣ ਆਉਣਾ ਵਾ। ਬੜਾ ਵਧੀਆ ਰਿਹਾ ਸੀ ਹਨਾ ਮੰਮੀ, ਉਹਨਾਂ ਨੇ ਤੇ ਪੈਕੇਜ ਲਿਆ ਸੀਗਾ, ਪੈਕੇਜ ਦੇ ਵਿੱਚ ਹੀ ਸਾਰਾ ਕੁਛ ਆ ਗਿਆ।
ਉਹ ਪੁੱਤਰ, ਨਹੀਂ ਠੀਕ ਲੱਗਦਾ। ਉਹ ਰੋਟੀਆਂ ਐਡੀਆਂ ਵਧੀਆ ਨਹੀਂ ਹੁੰਦੀਆਂ ਜੋ ਫਰੈਸ਼ ਫਰੈਸ਼ ਉਸ ਵੇਲੇ ਘਰੋਂ ਬਣ ਕੇ ਜਾਂਦੀ ਹੈ। ਨਾਲੇ ਬਿਮਾਰ ਆਪਣੀ ਮਨ ਨੂੰ ਤਸੱਲੀ ਹੁੰਦੀ ਸੀ ਆਪਣੇ ਪੇਸ਼ੈਂਟ ਨੂੰ ਇਹ ਖਵਾਇਆ। ਨਾਲੇ ਇਕੱਲੇ ਛੱਡਣ ਦਾ ਸਮਾਂ ਪਿਆ ਹੈ। ਕਈ ਕਈ ਦਵਾਈਆਂ ਦਿੰਦੇ ਆ, ਕੋਈ ਰਿਐਕਸ਼ਨ ਕਰਦੇ, ਉਹਨਾਂ ਨੂੰ ਮੋਇਆ ਨੇ ਸਾਨੂੰ ਦੱਸਣਾ ਤੁਹਾਡੇ ਪੇਸ਼ੈਂਟ ਨੂੰ ਇਹ ਹੋ ਗਿਆ, ਇਹ ਨਹੀਂ ਹੋ ਗਿਆ।
ਉਹ ਮੰਮੀ, ਵੱਡੇ ਹੋਸਪਿਟਲਾਂ 'ਚ ਸਾਰਾ ਕੁਛ ਉਹਨਾਂ ਨੂੰ ਪਤਾ ਹੁੰਦਾ ਵਾ, ਇੰਨੇ ਵੱਡੇ ਵੱਡੇ ਡਾਕਟਰ ਆ, ਉਹ ਕੋਈ ਬੇਵਕੂਫ ਥੋੜ੍ਹਾ ਕਿ ਤੁਹਾਡੇ ਪੇਸ਼ੈਂਟ ਨੂੰ ਕੁਛ ਹੋ ਜਾਊਗਾ ਤੇ ਉਹਨਾਂ ਨੂੰ ਪਤਾ ਨਹੀਂ ਲੱਗੂਗਾ।
ਤੇ ਪੁੱਤਰ, ਅਸੀਂ ਦਿਲ ਹੌਸਲਾ ਮੰਨ- ਪੈਂਦਾ ਹੀ, ਮਨ ਮੰਨਦਾ ਹੀ ਕਿ ਪੇਸ਼ੈਂਟ ਸਾਡਾ ਉੱਥੇ ਪਿਆ ਹੋਇਆ ਸੀ, ਘਰ ਆਰਾਮ ਨਾਲ ਸੁੱਤੇ ਹੋਏ।
ਕਿਰਨ, ਮੇਰੀ ਸੁਣ ਗੱਲ, ਮਿਲਦਾ ਤਾਂ ਸਭ ਕੁਛ ਆ, ਮਗਰ ਘਰ ਦੀ ਵਰਗੀ ਰੀਸ ਨਹੀਂ ਹੁੰਦੀ ਪੁੱਤ।
ਹਾਂ,
ਤੇ ਨਾਲੇ ਆਪਣੇ ਪੇਸ਼ੈਂਟ ਲੱਗੇ ਅਸੀਂ ਆਪ ਰਹਿਣਾ, ਉਹਨਾਂ ਦਾ ਕੀ ਪਤਾ ਰਾਤ ਆਉਂਦੇ ਆ ਕਿ ਨਹੀਂ ਆਉਂਦੇ, ਪੇਸ਼ੈਂਟ ਪਾਣੀ ਮੰਗਦਾ ਕੀ ਮੰਗਦਾ। ਹੁਣ ਮੰਮੀ ਤੇਰੀ ਬਿਮਾਰ ਹੋ ਜੂ, ਤੂੰ ਉੱਥੇ ਛੱਡ ਕੇ ਆ ਜਾਏਂਗੀ? ਇਹਨੂੰ ਤਸੱਲੀ ਹੋਊਗੀ? ਜਿੰਨਾ ਚਿਰ ਤੁਸੀਂ ਨਹੀਂ ਰਹੋਗੇ ਉਹਨਾਂ ਤਸੱਲੀ ਨਹੀਂ ਹੋਣੀ, ਤੇ ਜਿੰਨਾ ਚਿਰ ਤੁਸੀਂ ਨਹੀਂ ਆਓਗੇ ਉਹਨਾਂ ਦਾ ਦਿਲ ਨਹੀਂ ਲੱਗਣਾ ਉੱਥੇ। ਉਹਨਾਂ ਤੋਂ ਜਿਹੜਾ ਠੀਕ ਹੋਣਾ, ਉਹਨਾਂ ਹੋਰ ਬਿਮਾਰ ਹੋ ਜਾਣਾ ਜਦੋਂ ਘਰ ਦੇ ਬੰਦੇ ਨਾ ਲੱਭੇ ਲਾਗੇ।
ਲੈ ਦੱਸ, ਮੈਂ ਤੇ ਮੈਂ ਤੇ ਮੰਮੀ ਦੀ ਗੱਲ ਹੀ ਨਹੀਂ ਕੀਤੀ।
ਇਹ ਗੱਲ ਤੇਰੀ ਚਾਚੀ ਸਹੀ ਕਹਿੰਦੀ ਵੀ ਬਿਲਕੁਲ।
ਉਹ ਨਾਲੇ ਜੇ ਇਸ ਤਰ੍ਹਾਂ ਦਾ ਕੋਈ, ਚਾਚੀ ਜੀ ਮੇਰੀ ਗੱਲ ਸੁਣੋ ਨਾ, ਜੇ ਇਸ ਤਰ੍ਹਾਂ ਦਾ ਕਦੀ ਟਾਈਮ ਆਇਆ, ਰੱਬ ਨਾ ਕਰੇ, ਤੇ ਆਪਾਂ ਤੇ ਪੈਕੇਜ ਹੀ ਲਏ ਹੋਣੇ ਆ।
ਮੈਂ ਇੱਕ ਤੈਨੂੰ ਗੱਲ ਦੱਸੀ ਆ ਵੀ ਇਸ ਤਰ੍ਹਾਂ।
ਇੰਨਾ ਨਾ ਸਾਨੂੰ ਟੈਨਸ਼ਨ, ਨਾ ਮੰਮੀ ਨੂੰ ਟੈਨਸ਼ਨ।
ਤੇ ਫਿਰ ਮੰਮੀ ਵੀ ਤੁਹਾਨੂੰ ਵੇਖਣ ਦੇ ਚੱਲਦੇ ਕਿਹਨੂੰ ਵੇਖੂਗੀ? ਤੇ ਪੈਸਿਆਂ ਨੂੰ ਵੇਖੂਗੀ?
ਨਹੀਂ ਨਹੀਂ, ਆਪਾਂ ਤੇ ਵਿੱਚ ਵਿੱਚ ਆ ਕੇ ਬੈਠਾਂਗੇ, ਪਰ ਖਾਣ ਪੀਣ ਦਾ ਸਿਸਟਮ ਤੇ ਆਪਾਂ ਇਸ ਤਰ੍ਹਾਂ ਹੀ ਕਰਾਂਗੇ ਨਾ।
ਤੇ ਨਹੀਂ,
ਐਵੇਂ ਆਪਾਂ ਫਿਰ ਗਰਮੀ ਦੇ ਵਿੱਚ ਕਦੀ ਇੱਧਰੋਂ ਆਏ, ਖੱਜਲ ਖਰਾਬ ਹੋਏ, ਮੈਂ ਵੀ ਕਿੰਨਾ ਕੁ ਆਵਾਂ ਜਾਵਾਂਗੀ। ਇਹ ਤੇ ਤੁਹਾਨੂੰ ਪਤਾ ਵਾ ਕਿ ਦਿਨਾਂ ਦਿਨਾਂ ਦੇ ਹਿਸਾਬ ਨਾਲ ਬਾਹਰ ਰਹਿੰਦੇ ਆ।
ਤੁਸੀਂ ਉੱਥੇ ਵੇਖਿਆ ਉਹਨਾਂ ਨੇ ਕਦੋਂ ਦੀ ਚੀਜ਼ ਬਣਾਈ ਆ, ਕਦੋਂ ਦੀ ਨਹੀਂ? ਉਹਨਾਂ ਨੇ ਬਣਾ ਕੇ ਫਰਿੱਜ 'ਚ ਲਾਤੀ ਆ, ਪੇਸ਼ੈਂਟ ਨੇ ਮੰਗੀ, ਗਰਮ ਕਰਕੇ ਤੁਹਾਨੂੰ ਫੜਾਤੀ ਆ।
ਇਸ ਤਰ੍ਹਾਂ ਹੀ ਹੁੰਦਾ ਹਸਪਤਾਲ
ਹੈਂ, ਤੁਸੀਂ ਆਪਣੀ ਫਰੈਸ਼ ਘਰੋਂ ਬਣਾਉਣੀ, ਉਹਦੇ ਨਾਲ ਫਾਇਦਾ ਹੋਣਾ ਕਿ ਉਹ ਖਾਣ ਨਾਲ ਫਾਇਦਾ ਹੋਣਾ?
ਜਿੰਨ ਉੱਥੇ ਇਸ ਤਰ੍ਹਾਂ ਹੀ ਕਰਦੇ ਹਸਪਤਾਲਾਂ 'ਚ, ਇੰਨੀ ਸਾਰੀ ਚੀਜ਼ ਬਣਾ ਲੈਂਦੇ, ਕੈਂਡੀਆਂ ਰੱਖ ਦਿੰਦੇ ਆ। ਪੇਸ਼ੈਂਟ ਨੂੰ ਜਿੱਥੇ ਦੇਣੀ ਉਹ ਗਰਮ ਕਰਕੇ ਦੇ ਦੇਤੀ, ਫਰੈਸ਼ ਥੋੜੀ ਹੁੰਦੀ ਹੈ ਉਹ ਚੀਜ਼।
ਚਲੋ ਛੱਡੋ ਮੰਮੀ, ਮੈਂ ਤੇ ਬਸ ਕਹਿਣ ਹੀ ਆਈ ਸੀ, ਤੁਸੀਂ ਤੇ ਇੰਨਾ ਲੈਕਚਰ ਹੀ ਸੁਣਾ ਤਾ। ਚਲੋ ਮੈਂ ਕਰਦੀ ਹਾਂ ਫਿਰ ਪੈਕ।
ਕਰਦੇ ਫਿਰ ਪੈ।